ਵਾਲ ਝੜਨ ਦੀ ਪ੍ਰੋਬਲਮ ਤੋਂ ਉਹ ਪਰੇਸ਼ਾਨ ਤਲੇ आओ ਐਨਵੀ ਗਰੋ ਅਪਲਸ ਹੈਅਰ ਆਇਲ ਜਿਸੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ ਸਰੂ ਪੰਚਾਇਤੀ ਇਲੈਕਸ਼ਨ ਦਾ ਅਨਾਉਂਸ ਹੋਇਆ ਹੈ ਤੇ ਕਿਸ ਤਰ੍ਹਾਂ ਲੁਧਿਆਣਾ ਵਿੱਚ ਕਿਸ ਤਰ੍ਹਾਂ ਤਿਆਰੀ ਚੱਲਦੀ ਹੈ ਪੰਚਾਇਤੀ ਇਲੈਕਸ਼ਨ ਦੀ ਕਿਉਂਕਿ ਫਾਰਮ ਪ੍ਰਕਿਰਤੀਆਂ ਵੀ ਤਰੀਕਾ ਸ਼ੁਰੂ ਹੋ ਗਈਆਂ ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ ਜੀ ਬਿਲਕੁਲ ਡੇਟ ਆਫ ਨਾਮ ਨੋਮੀਨੇਸ਼ਨ ਜਿਹੜੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਸੀ ਕਿ ਅੱਜ ਤੋਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਟੋਟਲ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜੇ ਨੇ ਆਪਣੇ 13 ਬਲਾਕ ਹੈਗੇ ਜਿਹਦੇ ਵਿੱਚ 941 ਪੰਚਾਇਤਾਂ ਦੇ ਚੋਣ ਹੋਣ ਵਾਲੀਆਂ ਹੈਗੀਆਂ ਤੇ ਜਿਹੜੇ ਬੂਥਸ ਹੈ ਉਹ ਹੈਗੇ 1638 ਔਰ ਵਾਰਡਸ ਹੈ 6391 ਜਿਹੜੀ ਸਰਕਾਰ ਵੱਲੋਂ ਜਾਰੀ ਹਦਾਇਤਾਂ ਹੈ ਕਿ ਇਹ ਰਿਜ਼ਰਵੇਸ਼ਨ ਪਾਲਿਸੀ ਉਹ ਫਾਲੋ ਕੀਤੀ ਗਈ ਹੈ ਤੇ ਜਿਹੜੀ ਚੋਣ ਹੈ ਅਸੀਂ ਹਰ ਪੱਖੋਂ ਪੁਲਿਸ ਪ੍ਰਸ਼ਾਸਨ ਨਾਲ ਹੀ ਮੀਟਿੰਗ ਕਰ ਲਈਏ ਆਰਓਸ ਤੇ ਏ ਆਰਓਸ ਵੀ ਜਿਹੜੇ ਨੇ ਉਹ ਨਾਮਿਨੇਟ ਕੀਤੇ ਜਾ ਚੁੱਕੇ ਹਨ ਵੋਟਰ ਸੂਚੀਆਂ ਸਾਡੀ ਤਿਆਰ ਹੈਗੀਆਂ ਕੋਈ ਵੀ ਕੈਂਡੀਡੇਟ ਜੇ ਜੋ ਵੀ ਦੇਖਣਾ ਚਾਹਣੇ ਉਹ ਬੀਡੀਪੀਓ ਦਫਤਰ ਜਾਂ ਆਰਓ ਜਾਂ ਰੋ ਤੇ ਜਿੱਥੇ ਜਾ ਕੇ ਕੰਟੈਕਟ ਕਰਕੇ ਸਾਡੇ ਦਫਤਰ ਕੰਟੈਕਟ ਕਰਕੇ ਈਡੀਸੀਡੀ ਦੇ ਦਫਤਰ ਕੰਟੈਕਟ ਕਰਕੇ ਇਹ ਜਿਹੜੀ ਹੈਗੀ ਡਿਟੇਲਸ ਲੈ ਸਕਦੇ ਆ ਅਸੀਂ ਜਿਹੜਾ ਹੈਗਾ ਹਰ ਸੰਭਵ ਪ੍ਰਯਾਸ ਕਰ ਰਹੇ ਹਾਂ ਕਿ ਕਿਸੇ ਨੂੰ ਵੀ ਕੋਈ ਘੰਜਲਖੋਰੀ ਨਹੀਂ ਆਣੀ ਚਾਹੀਦੀ ਰਿਗਾਰਡਿੰਗ ਟੇਕਿੰਗ ਆਫ ਐਨਓਸੀਜ਼ ਨਾਲ ਹੀ ਚੋਣ ਜਿਹੜੀਆਂ ਹੈਗੀਆਂ ਸਾਰੇ ਜਿਹੜੇ ਰਜਿਸਟ੍ਰੇਟ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਹੈਗੀਆਂ ਕੀ ਸਾਡੇ ਕੋਲ ਬੈਲਟ ਬਾਕਸੇ ਹੋਣੇ ਚਾਹੀਦੇ ਹਨ ਕਿਸ ਤਰ੍ਹਾਂ ਦੇ ਪ੍ਰਿੰਟਿੰਗ ਦਾ ਇਨਵੈਂਟੈਂਟ ਹੈ ਉਹ ਸਾਰੇ ਅਸੀਂ ਟਾਈਪ ਕਰ ਚੁੱਕੇ ਹਾਂ ਤੇ ਸਾਨੂੰ ਪੂਰੀ ਆਸ ਹੈ ਕਿ ਇਹ ਜਿਹੜੀ ਚੋਣਾਂ ਹੈਗੀਆਂ ਸ਼ਾਂਤਮਈ ਤੰਗ ਨਾਲ ਹੋਏਗੀ ਸਰ ਸਰਕਾਰ ਸਰਸਮਤੀ ਵਾਲੇ ਪਿੰਡਾਂ ਨੂੰ ਬਹੁਤ ਉਤਸ਼ਾਹਕਾਰੀ ਹੈ ਕਿ ਜਿਹੜੀਆਂ ਚੋਣਾਂ ਨੇ ਸਰਸਮਤੀ ਦੇ ਨਾਲ ਹੋਣ ਕਿੰਨੇ ਕੁ ਸਰ ਲੁਧਿਆਣੇ ਸਜੇ ਪਿੰਡਾਂ ਨੇ ਕੋਈ ਸਹਿਮਤੀ ਜਤਾਈ ਹੈ ਜਾਂ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਉਤਸ਼ਾਹਿਤ ਕਰ ਰਹੇ ਹੋ ਜੀ ਡੈਫੀਨਿਟਲੀ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਜੀ ਕਿ ਜਿਹੜਾ ਜਿਹੜੇ ਵੀ ਪਿੰਡ ਨੇ ਜਿੱਥੇ ਸਰਸਮਤੀ ਨਾਲ ਚੋਣ ਹੋਏਗੀ ਉੱਥੇ ਜਿਹੜਾ ਹੈਗਾ ਉਹਨਾਂ ਨੂੰ ਸਪੈਸ਼ਲ ਜਿਹੜਾ ਹੈਗਾ ਪੈਕੇਜ ਦਿੱਤਾ ਜਾਏਗਾ ਤੇ ਡੈਫੀਨਿਟਲੀ ਅਸੀਂ ਵੀ ਇਸ ਨੂੰ ਇੱਕ ਬਹੁਤ ਪੋਜ਼ਿਟਿਵ ਸਟੈਪ ਹੈ ਕਿ ਪਿੰਡ ਦੇ ਵਿਕਾਸ ਦੇ ਵਿੱਚ ਜਿਹੜਾ ਹੈਗਾ ਇੱਕ ਅਹਿਮ ਕਦਮ ਵੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਦੇ ਵਿੱਚ ਪੋਜ਼ਿਟਿਵ ਡਵੈਲਪਮੈਂਟ ਹੋਣੀ ਹੈ ਤੇ ਕਾਫੀ ਪਿੰਡ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਭ ਸਮਤੀ ਨਾਲ ਜਿਹੜੀ ਹੈ ਜੋਣ ਇੱਥੇੇ ਹੋ ਚੁੱਕੀ ਹੈ ਸਰ ਜਿਹੜੇ ਪਿੰਡਾਂ 'ਚ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ ਉਹਨਾਂ ਨੂੰ ਜਮ੍ਹਾਂ ਕਰਾਉਣ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਬਿਲਕੁਲ ਇਹ ਜਿਹੜੇ ਆਰਡਰਸ ਨੇ ਇਹ ਅਸੀਂ ਆਲਰੇਡੀ ਇਸ਼ੂ ਕਰਤੇ ਹੈਗੇ ਕਿ ਜਿਨ੍ਹਾਂ ਕੋਲ ਵੀ ਆਰਮਸ ਲਾਇਸੈਂਸਸ ਨੇ ਉਹ ਹਦਾਇਤਾਂ ਦੇ ਮੁਤਾਬਿਕ ਜਿਹੜੇ ਹੈਗੇ ਥ੍ਰੈਟ ਪਰਸੈਪਸ਼ਨ ਤੇ ਬੇਸਿਸ ਤੇ ਉਹ ਜਿਹੜੇ ਹੈਗੇ ਦਫ਼ਤਰਾਂ ਦੇ ਵਿੱਚ ਆਪਣੇ ਗਨ ਹਾਊਸੇਸ ਦੇ ਵਿੱਚ ਥਾਣਿਆਂ ਦੇ ਵਿੱਚ ਉਹ ਜਮ੍ਹਾਂ ਕਰਾਉਣ ਜੀ ਸਰ ਸੀਬੀਜੀ ਪਲਾਂਟਸ ਨੂੰ ਲੈ ਕੇ ਕਾਫੀ ਵਿਰੋਧ ਹੋ ਰਿਹਾ ਹੈ ਸਿਕਾ ਸੀਐਮ ਲੈਵਲ ਤੇ ਵੀ ਮੀਟਿੰਗਸ ਲੋ ਹੋ ਚੁੱਕੀਆਂ ਨੇ ਉਸ ਅੰਕੀ 이슈 ਉਤੇ ਕਿਸ ਤਰ੍ਹਾਂ ਹੋ ਚੱਲ ਰਹੇ ਜੀ ਜਿਹੜੇ ਜੇ ਸੀਬੀਜੀ ਪਲਾਂਟਸ ਹੈ ਇਹਦੇ ਵਿੱਚ ਚਾਰ ਪਲਾਂਟਸ ਜਿਹੜੇ ਨੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਸ ਵੇਲੇ ਤਿੰਨ ਜਿਹੜੇ ਨੇ ਕੰਸਟਰਕਸ਼ਨ ਅਧੀਨ ਨੇ ਤੇ ਇੱਕ ਦੀ ਜਿਹੜੀ ਹੈਗੀ ਆਪਰੇਸ਼ਨ ਜਿਹੜੀ ਹੈ ਉਹ ਸਟੇ ਕਰ ਦਿੱਤੀ ਗਈ ਹੈ ਇਹਦੇ ਵਿੱਚ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਜਿਹੜੇ ਕੰਸਰਨਸ ਸੀਗੇ ਕਿ ਇਹਨਾਂ ਦਾ ਜਿਹੜਾ ਹੈਗਾ ਹੈਲਥ ਤੇ ਤੇ এনਵਾਇਰਨਮੈਂਟ ਤੇ ਇਹ ਇਫੈਕਟਸ ਹੈ ਇਦੇ ਸੰਦਰਭ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਦੇ ਪੱਧਰ ਤੇ ਵੀ ਮੀਟਿੰਗ ਹੋਈ ਸੀਗੀ ਤੇ ਕੈਬਨਿਟ ਮਨਿਸਟਰਸ ਹਰਪਾਲ ਚੀਮਾ ਜੀ ਅਮਨ ਅਰੋੜਾ ਜੀ ਇਹਨਾਂ ਵੱਲੋਂ ਵੀ ਜਿਹੜੀ ਹੈ ਦੋ ਰਾਉਂਡ ਆਫ ਟਾਕਸ ਵੀ ਹੋ ਚੁੱਕੇ ਹਨ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੈਗੂਲਰਲੀ ਜਿਹੜੀ ਤਾਲਮਿਲ ਕਮੇਟੀ ਹੈ ਕਿ ਉਹਨਾਂ ਨਾਲ ਜਿਹੜੀ ਹੈਗੀ ਮੀਟਿੰਗ ਕੀਤੀ ਜਾ ਰਹੀ ਹੈ ਜਿਹੜਾ ਮੇਨ ਹਾਦਸਾ ਸੀਗਾ ਇਹਨਾਂ ਦਾ ਇਹ ਸੀਗਾ ਕਿ ਜੀ ਇਹਦੇ ਤੇ ਇਹ ਜਿਹੜੇ ਪਲਾਂਟਸ ਚੱਲਣਗੇ ਉੱਥੇ ਇਨਾਦੇ ਲੋਕਾਂ ਦੇ ਉੱਤੇ ਜਿਹੜੇ ਵਿਸੀਨਿਟੀ ਦੇ ਵਿੱਚ ਰਹਿੰਦੇ ਨੇ ਨਾਲ ਜਿਹੜੇ ਪਿੰਡ ਲੱਗਦੇ ਨੇ ਇਹਨਾਂ ਪਲਾਂਟਸ ਤੇ ਉੱਥੇ ਹੈਲਥ ਤੇ এনवायरमेंट ਦੇ ਜਿਹੜੇ ਹੈਗੇ ਇਫੈਕਟਸ ਆਣਗੇ ਇਸ ਦੇ ਸੰਦਰਭ ਦੇ ਵਿੱਚ ਅਸੀਂ ਇੱਕ ਐਕਸਪਰਟ ਕਮੇਟੀ ਬਿਠਾਈ ਸੀਗੀ ਜਿਹਦੇ ਵਿੱਚੋਂ ਆਪਣੇ ਡੀਐਮਸੀ ਦੇ ਹੈੱਡ ਆਫ ਦਿ ਡਿਪਾਰਟਮੈਂਟ ਔਨਕੋਲੋਜੀ ਡਿਪਾਰਟਮੈਂਟ ਯਾਨੀ ਕੈਂਸਰ ਦੇ ਜਿਹੜੇ ਆਪਣੇ ਮਰੀਜ਼ਾਂ ਨੂੰ ਟਰੀਟ ਕਰਦੇ ਉਸ ਡਿਪਾਰਟਮੈਂਟ ਦੇ ਹੈੱਡ ਬੀਯੂ ਦੇ ਜਿਹੜੇ ਸਾਇੰਟਿਸਟਸ ਨੇ ਆਈਟੀ ਦਿੱਲੀ ਦੇ ਪ੍ਰੋਫੈਸਰਸ ਨੇ ਕੈਮੀਕਲ ਇੰਜੀਨੀਅਰਸ ਨੇ ਆਈਟੀ ਰੋਪਰਸ ਦੇ ਜਿਹੜੇ ਪ੍ਰੋਫੈਸਰਸ ਨੇ ਨਾਲੀ ਜਿਹੜੇ ਫਾਰਮਕੋਲੋਜਿਸਟ ਹੈ ਉਹ ਸਾਰੇ ਸਾਰੇ ਅਸੀਂ ਐਕਸਪਰਟ ਕਮੇਟੀ ਬਣਾਈ ਕਿ ਜੋ ਵੀ ਇਨਾਦੇ ਹਾਸ਼ੀਏ ਨੇ ਉਹਨਾਂ ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਆਪਾਈ ਸੱਟੇ ਤੇ ਪਹੁੰਚੀਏ ਕਿ ਇਹ ਪਲਾਂਟਸ ਜਿਹੜੇ ਨੇ ਕਿਸ ਤਰ੍ਹਾਂ ਦੇ ਨੇ ਟੀਮ ਨੇ ਜਿਹੜਾ ਹੈਗਾ ਸਟੱਡੀ ਕੀਤੀ ਔਰ ਜਿਹੜੇ ਵੀ ਉਨਾਦੇ ਕਨਸਰਨਸ ਸੀਗੇ ਡਰ ਸੀਗੇ ਫੀਅਰ ਸੀਗੇ ਉਹ ਸਾਰੇ ਨੂੰ ਐਡਰੈਸ ਕੀਤਾ ਤੇ ਇਸ ਸੱਟੇ ਤੇ ਜਿਹੜੀ ਹੈਗੀ ਐਕਸਪਰਟ ਕਮੇਟੀ ਪਹੁੰਚੀ ਕਿ ਇਨਾ ਪਲਾਂਟਾਂ ਦੇ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਕੈਂਸਰ ਕੋਈ ਇਲ ਇਫੈਕਟਸ ਹੈਲਥ ਤੇ এনवायरमेंट ਤੇ ਨਹੀਂ ਹੈ ਜਦੋਂ ਤੱਕ ਜਿਹੜਾ ਹੈਗਾ ਜਿਹੜੇ ਵੀ ਪਲਾਂਟਸ ਨੇ ਜਿਹੜੇ ਗਵਰਨਮੈਂਟ ਵੱਲੋਂ ਪ੍ਰਿਸ ਉਹ ਗਵਰਨਮੈਂਟ ਵੱਲੋਂ ਜੋ ਵੀ ਨਾਰਮਸ ਹੈ ਉਹ ਸਾਰਿਆਂ ਨੂੰ ਫਾਲੋ ਕਰਨੇ ਹੁੰਦੇ ਆ। ਪਲਾਂਟ ਜੇਕਰ ਆਪਣੇ ਸਾਰੇ-ਸਾਰੇ ਨਾਰਮਸ ਫਾਲੋ ਕਰਦਾ ਹੈ ਸਰਕਾਰ ਵੱਲੋਂ ਹਦਾਇਤਾਂ ਜਿਹੜੀਆਂ ਜਾਰੀਆ ਹੈਗੀਆਂ ਸੀਪੀਸੀਵੀ ਪੀਪੀਸੀਵੀ ਵੱਲੋਂ ਜੋ ਵੀ ਨਾਰਮਸ ਹੈ ਪਰਮਿਸਿਬਲ ਨਾਰਮਸ ਉਹਦੇ ਵਿੱਚ ਜਦੋਂ ਪਲਾਂਟ ਰਨ ਕਰਦਾ ਹੈ ਹੈਲਥ ਐਨਵਾਇਰਨਮੈਂਟ ਬੈਨੀਫਿਟਸ ਇਲੀਤ ਨਹੀਂ ਆਉਂਦੇ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ মিডিਆ ਦੇ ਸਾਥੀਆਂ ਰਾਹੀਂ ਵੀ ਇਹ ਬੇਨਤੀ ਕਰਦਾ ਕਿ ਇਹ ਮੈਸੇਜ ਸਾਰਿਆਂ ਨੂੰ ਪਹੁੰਚਾਉਣ ਕਿ ਜਿਹੜੀ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਹੈਗੀਆਂ ਉਹ ਬਿਲਕੁਲ ਸਰਾਸਰ ਝੂਠ ਹੈ, ਸਰਾਸਰ ਗਲਤ ਹੈ। ਤੇ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਆਪਣਾ ਪ੍ਰਾਲੀ ਹੈ ਇਹ ਪ੍ਰਾਲੀ ਇਹ ਜਿਹੜੇ ਪਲਾਂਟਸ ਨੇ ਸਭ ਤੋਂ ਪਹਿਲਾਂ ਇਹ ਸਮਝੀਆ ਆਪਾਂ ਕਿ ਇਹ ਪਲਾਂਟ ਜਿਹੜੇ ਨੇ ਕੀ ਵਰਤਣਗੇ ਜਿਹੜਾ ਪ੍ਰਾਲੀ ਨੂੰ ਆਪਣੇ ਕਿਸਾਨ ਵੀ ਮਜਬੂਰੀ ਕਰਕੇ ਕਾਫੀ ਬਾਰੀ ਅਗ ਲਾ ਦਿੰਨੇ ਸਾਮ ਸੰਭਾਲੋ ਨਾ ਦੀ ਜਿਹੜੀ ਹੈ ਇਹ ਪਲਾਂਟਾਂ ਦੇ ਵਿੱਚ ਉਹ ਰੌ ਮਟੀਰੀਅਲ ਯੂਜ਼ ਕੀਤਾ ਜਾਵੇਗਾ ਕਹਿਣ ਦਾ ਭਾਵ ਇਹ ਹੈ ਕਿ ਜਿੱਥੇ ਅੱਜ ਦੀ ਤਰੀਕੇ ਵਿੱਚ ਕਿਸਾਨਾਂ ਨੂੰ ਉਹਨੂੰ ਇੱਕ ਵੇਸ ਸਮਝਦੇ ਆ ਉਹ ਇੱਕ ਰਿਸੋਰਸ ਹੈ ਉਹਨਾਂ ਵਾਸਤੇ ਜਿਹਦੇ ਕਰਕੇ ਕਿ ਝੋਨੇ ਤੋਂ ਤਾਂ ਆਮਦਨ ਹੋਣੀ ਹੋਣੀ ਹੈ ਨਾਲ ਹੀ ਪ੍ਰਾਲੀ ਤੋਂ ਵੀ ਜਿਹੜੇ ਕਿਸਾਨ ਵੀਰਾਂ ਨੂੰ ਉਹ ਆਮਦਨ ਹੋਏਗੀ ਨਾਲੀ ਜਿਹੜਾ ਹੈਗਾ ਇਹਨਾਂ ਦਾ ਰੌ ਮਟੀਰੀਅਲ ਜਿਹੜਾ ਹੈਗਾ ਉਹ ਨੀਪੀਅਰ ਗ੍ਰਾਸ ਹੈ ਤੇ ਗੋਹਾ ਹੈਗਾ ਹੁਣ ਜਦੋਂ ਇਨਪੁਟ ਦੇ ਵਿੱਚ ਜੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੈਮੀਕल्स ਨਹੀਂ ਹੈਗੇ ਤਾਂ ਆਉਟਪੁਟ ਦੇ ਵਿੱਚ ਵੀ ਸਾਰੇ ਕੈਮੀਕल्स ਨਹੀਂ ਆਣਗੇ ਇਹ ਜਿਹੜੇ ਹੈਗੇ ਬਿਲਕੁਲ ਗ੍ਰੀਨ ਕੈਟਾਗਰੀ ਦੇ ਵਿੱਚ ਜਿਹੜੇ ਹੈਗੇ ਪਲਾਂਟਸ ਲਾਇਆ ਕਰਦੇ ਹੈਗੇ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਔਰ ਗ੍ਰੀਨ ਕੈਟਾਗਰੀ ਦੇ ਪਲਾਂਟਸ ਦੇ ਇਸ ਤਰ੍ਹਾਂ ਦੇ ਇਫੈਕਟਸ ਨਹੀਂ ਹੁੰਦੇ ਮੇਰੀ ਸਾਰਿਆਂ ਨੂੰ ਬੇਨਤੀ ਹੈ মিডিਆ ਦੇ ਸਾਥੀਆਂ ਦੇ ਨੂੰ ਵੀ ਅਪੀਲ ਹੈ ਕਿ ਇਹ ਮੈਸੇਜ ਜਿਹੜਾ ਹੈਗਾ ਲੋਕਾਂ ਦੇ ਕੋਲ ਸਾਡਾ ਵੀ ਪਹੁੰਚਣ ਔਰ ਐਕਸਪਰਟ ਕਮੇਟੀ ਨੇ ਜਿਹੜੀ ਰਿਪੋਰਟ ਕੀਤੀ ਹੈ ਕਿ ਇਨ੍ਹਾਂ ਪਲਾਂਟਸ ਦੇ ਕੋਈ ਵੀ ਇਫੈਕਟਸ ਨਹੀਂ ਹੈ ਇਹ ਸਾਰਿਆਂ ਨੂੰ ਜਾਣੂ ਕਰਾਉਣ ਜਿਸ ਕਰਕੇ ਇੱਕ ਚੰਗਾ ਐਟਮਾਸਫੇਅਰ ਬਣੇ ਪੰਜਾਬ ਦੇ ਵਿੱਚ ਫਾਰਵਰਡ ਲੁਕਿੰਗ ਇੰਡਸਟਰੀਆਂ ਤੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਬੇਲਰ ਜਿਹੜੇ ਨੇ ਉਹ ਆਪਣੀ ਪ੍ਰਾਲੀ ਨੂੰ ਕੱਟ ਕੇ ਉਹਨੇ ਗੱਠੇ ਬਣਾ ਕੇ ਦੂਨ ਭੇਜਦੇ ਆ ਇੱਕ ਬੇਲਰ ਦੇ ਪਿੱਛੇ ਘੱਟੋ ਘੱਟ 25 ਬੰਦਿਆਂ ਨੂੰ ਜਿਹੜਾ ਹੈਗਾ ਏਮਪਲੋਇਮੈਂਟ ਮਿਲਦਾ ਹੈ ਇੱਕ ਬੇਲਰ ਤੇ ਲਗਭਗ 15 ਤੋਂ 20 ਲੱਖ ਦੀ ਆਮਦਨ ਹੁੰਦੀ ਹੈ ਜੇ ਪੰਜਾਬ ਦੇ ਵਿੱਚ ਆਪਾਂ ਇੰਨੀ ਏਮਪਲੋਇਮੈਂਟ ਜਦੋਂ ਜਨਰੇਟ ਕਰ ਰਹੇ ਹੈਗੇ ਜਦੋਂ ਇਹ ਪਲਾਂਟ ਚੱਲਣਗੇ ਤਾਂ ਸੋਚੋ ਉੱਥੇ ਹੀ ਕੰਸਟਰਕਸ਼ਨ ਮਟੀਰੀਅਲ ਯੂਜ਼ ਹੋਣਾ ਹੈ ਉੱਥੇ ਆਪਣੇ ਟਰੈਕਟਰ ਟਰਾਲੀਆਂ ਪਿੰਡਾਂ ਵਿੱਚ ਕੀ ਕੁਝ ਵਿਕਾਸ ਨਹੀਂ ਹੋਏਗਾ ਪਰ ਮੇਰੀ ਬੇਨਤੀ ਇਹ ਹੈ ਕਿ ਇਹ ਜਿਹੜੇ ਹਾਸ਼ਏ ਨੇ ਦੂਰ ਕੀਤੇ ਜਾਣ ਡੈਫੀਨਟਲੀ ਮੋਨਿਟਰਿੰਗ ਮੈਕੈਨਿਜ਼ਮ ਵੀ ਹੋਣਾ ਚਾਹੀਦਾ ਹੈ ਪਿੰਡ ਦੇ ਬੰਦੇ ਮੋਨਿਟਰ ਕਰਨ ਸਾਰੇ ਐਮਿਸ਼ਨਸ ਜਿਹੜਾ ਹੈਗਾ ਡਿਸਪਲੇ ਹੋਣ ਬਾਹਰ ਕਿ ਲੋਕਾਂ ਦੇ ਵਿੱਚ ਜਿਹੜੀ ਗਲਤ ਫਹਿਮੀ ਬਣਾਈ ਹੈ ਕੁਝ ਸਰਾਤੀ ਅੰਸਰਾਵਲ ਨੂੰ ਜਾਂ ਕਿਸੇ ਵੱਲੋਂ ਵੀ ਕੋਈ ਗਲਤ ਫਹਿਮੀ ਜਿਹੜੀ ਹੈਗੀ ਬਣਾਈ ਗਈ ਹੈ ਉਹ ਗਲਤ ਫਹਿਮੀ ਨੂੰ ਆਪਾਂ ਦੂਰ ਕਰੀਏ ਸਰ ਆਖਰੀ ਸਵਾਲ ਅ ਅਰਾਈਵਲ ਆਫ ਪੈਡੀ ਹੋ ਰਿਹਾ ਚੋਨੇ ਦੀ ਅ ਅਰਾਈਵ ਆ ਰਿਹਾ ਮੰਡੀਆਂ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਦੀ ਤਿਆਰੀ ਹੈ ਪ੍ਰਸ਼ਾਸਨ ਜੀ ਬਿਲਕੁਲ ਪਿਛਲੇ ਸਾਲ ਜਿਹੜੀ ਹੈਗੀ 18.6 ਲੱਖ ਐਮਟੀ ਆਮਦ ਜਿਹੜੀ ਹੈਗੀ ਲੁਧਿਆਣਾ ਦੇ ਵਿੱਚ ਆਈ ਸੀਗੀ ਜਿਹੜੀ ਪੈਡੀਤੀ ਅਰਾਈਵਲ ਹੈ ਇਹਦੇ ਵਿੱਚ ਸਾਡੀ ਸਾਡੇ ਵੱਲੋਂ ਵਕ ਵਕ ਮੀਟਿੰਗਾਂ ਕਰ ਲੀਆਂ ਗਈਆਂ ਹੈਗੀਆਂ ਰੈਗੂਲਰਲੀ ਐਸਸੀ ਇਹਦੇ ਤੇ ਲਗਾਤਾਰ ਅਪਡੇਟ ਕਰ ਰਹੇ ਹਾਂ ਸਾਡੀ ਰੀਸੈਂਟਲੀ ਜਿਹੜੀ ਹੈ ਆਰਟੀ ਅਸੋਸੀਏਸ਼ਨ ਤੇ ਸੇਲਰ ਅਸੋਸੀਏਸ਼ਨ ਨਾਲ ਵੀ ਮੀਟਿੰਗ ਹੋਈ ਹੈ ਉਹਨਾਂ ਦੇ ਜਿਹੜੇ ਫੀਅਰਸ ਸੀਗੇ ਅਸੀਂ ਉਹ ਵੀ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ ਹੈਗੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਪੂਰੇ ਕੀਤੇ ਜਾ ਚੁੱਕੇ ਆਸੀਂ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਉਹਨਾਂ ਦੀ ਸਫਾਈ ਲਾਈਟਾਂ ਦਾ ਪ੍ਰਬੰਧ ਪੀਣ ਦੇ ਪਾਣੀ ਦਾ ਪ੍ਰਬੰਧ ਟਾਇਲਟਸ ਆਦਿ ਜਿਹੜੇ ਹੈਗੇ ਉਹ ਸਾਰੇ ਤਿਆਰ ਕਰ ਚੁੱਕੇ ਆਂ ਬਾਰਦਾਨਾ ਸਾਡੇ ਕੋਲੇ ਐਪਰੋਪਰੀਏਟ ਮਾਤਰਾ ਦੇ ਵਿੱਚ ਆ ਚੁੱਕਿਆ ਹੈਗਾ ਤੇ ਜਿਹੜੇ ਸਾਡੇ ਟੈਂਡਰਸ ਨੇ ਲਿਫਟਿੰਗ ਦੇ ਟਰਾਂਸਪੋਰਟੇਸ਼ਨ ਦੇ ਲੇਬਰ ਦੇ ਉਹ ਸਾਰੇ ਸਾਡੇ ਮੁਕਮਲ ਹੈ ਸਾਡੇ ਵੱਲੋਂ ਬਿਲਕੁਲ ਸਾਰੀ ਤਿਆਰੀਆਂ ਪੂਰੀਆਂ ਹੈਗੀਆਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਪ੍ਰਾਲੀ ਹੈ ਉਹਨੂੰ ਜਿਹੜਾ ਹੈਗਾ ਆਪਾਂ ਸੁਖਾ ਸੁਖੀ ਪ੍ਰਾਲੀ ਨੂੰ ਜਿਹੜਾ ਹੈਗਾ ਆਪਣੇ ਮੰਡੀਆਂ ਦੇ ਵਿੱਚ ਲਾਈਏ ਤੇ ਜਿਹੜੇ ਲਿਫਟਿੰਗ ਹੈ ਤੇ ਪਲੱਸ ਪ੍ਰੋਕਿਉਰਮੈਂਟ ਹੈ ਇਹਦੇ ਵਿੱਚ ਕੋਈ ਵੀ ਕਮੀ ਕਪੇਸ਼ੀ ਪੰਜਾਬ ਸਰਕਾਰ ਵੱਲੋਂ ਤੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਨਹੀਂ ਆਇਆ ਠੀਕ ਥੈਂਕ ਯੂ